ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਆਪਣੇ Facebook page, YouTube channel Inder Bega ਤੇ। ਜਿਹੜੇ ਵੀਰ Facebook ਤੇ ਵੀਡੀਓ ਦੇਖ ਰਹੇ ਆ, ਪੇਜ ਨੂੰ ਫੋਲੋ ਜ਼ਰੂਰ ਕਰ ਲੈਣ ਤੇ ਜਿਹੜੇ ਵੀਰ YouTube ਤੇ ਵੀਡੀਓ ਦੇਖ ਰਹੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤਾਂ ਕਿ ਜਿਹੜੀ ਆਪਣੀ ਨਵੀਂ ਵੀਡੀਓ ਆ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਬਾਈ ਜਿਹੜੀ ਵੀਡੀਓ ਆ, ਪਿੰਡ ਪੂਹਲਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ, ਬਾਈ ਬਲਵੀਰ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਵੀਡੀਓ ਦੇ ਵਿੱਚ ਇੱਕ ਚੰਗੀ ਨੀਲੀ ਰਾਵੀ ਦੀ ਝੋਟੀ ਆਪਾਂ ਤੁਹਾਡੇ ਲਈ ਲੈ ਕੇ ਆਏ ਆਂਗੇ। ਕੀ ਬਾਈ ਡਿਮਾਂਡ ਕਰਦਾਗਾ, ਬਾਕੀ ਬਾਈ ਨਾਲ ਆਪਾਂ ਗੱਲਬਾਤ ਕਰਾਵਾਂਗੇ। ਬਾਕੀ ਜਿਹੜੇ ਨੀਲੀ ਰਾਵੀ ਦੇ ਬਾਈ ਅੰਗ ਹੁੰਦੇ ਆਗੇ, ਚਾਰੇ ਪੈਰ ਚਿੱਟੇ ਆ ਤੇ ਮੱਥੇ ਦੇ ਵਿੱਚ ਚਟਾਕ ਹੈਗਾ ਗਾ। ਸਿੰਗਾਂ ਸੁੰਗਾਂ ਦੀ ਬਣਤਰ ਚੈੱਕ ਕਰੋ, ਪੂਰੀ ਚੰਗੀ ਹੈਗੀ, ਰਾਜੀ ਆ, ਸੰਭੀ ਭਲੀ ਝੋਟੀ ਹੈਗੀ। ਆ ਜਾ ਬਾਈ ਬਲਵੀਰ, ਕੀ ਹਾਲ ਨੇ?
ਬਹੁਤ ਵਧੀਆ ਜੀ।
ਹੋਰ ਠੀਕ ਠਾਕ ਹੋ?
ਬਹੁਤ ਵਧੀਆ।
ਪਹਿਲਾਂ ਮੋਬਾਈਲ ਨੰਬਰ ਦੱਸੋ।
97809 ਜੀ।
ਹਾਂਜੀ।
80503।
ਇੱਕ ਵਾਰੀ ਹੋਰ ਬੋਲ।
97809 ਜੀ, 80503 ਜੀ।
ਆਪਣਾ ਘਰ ਕਿੱਥੇ ਰਹਿ ਗਿਆ ਪੂਹਲੇ?
ਆਪਣਾ ਘਰ ਵੱਡੇ ਵੀਰ ਆਪਣਾ ਦਾਣਾ ਮੰਡੀ ਕੋਲ ਰਹਿ ਜਾਂਦਾ, ਨਹਿਰ ਦੇ ਨਾਲ ਜੀ।
ਠੀਕ, ਆਪਣਾ ਵਪਾਰ ਦਾ ਕੰਮ ਆ?
ਹਾਂਜੀ, ਆਪਣਾ ਵਪਾਰ ਲੈਣ ਦਾ।
ਕਿੰਨਾ ਟਾਈਮ ਹੋ ਗਿਆ ਵਪਾਰ ਕਰਦੇ ਨੂੰ?
ਅੱਜ ਤੋਂ ਹੋ ਗਿਆ ਆਪਣਾ 5 ਸਾਲ ਜੀ।
5 ਸਾਲ ਹੋ ਗਏ ਵਪਾਰ ਕਰਦੇ ਨੂੰ। ਤੇ ਜਿਹੜੀ ਇਹ ਝੋਟੀ ਆ ਬਾਈ, ਅੰਦਾਜ਼ਾ ਕਿੰਨੀ ਕੁ ਉਮਰ ਹੈ ਇਹਦੀ?
ਇਹਦੀ ਹੋਊਗੀ 2.5 ਸਾਲ ਦੀ ਜੀ।
2.5 ਸਾਲ। ਅੰਦਾਜ਼ਾ ਵੀਰ ਕਹਿੰਦਾ ਵੀ 2.5 ਸਾਲ ਇਹਦੀ ਉਮਰ ਆ ਗਈ ਤੇ ਬਾਈ ਦਾ ਵਪਾਰ ਦਾ ਕੰਮ ਆਗਾ। ਤੇ ਕੀ ਡਿਮਾਂਡ ਕਰਦੇ ਹੋ ਬਾਈ ਇਹਦੀ?
ਇਹਦੀ ਡਿਮਾਂਡ ਜੀ, ਮੁੱਲ ਕੁਛ ਮਰਜ਼ੀ ਕਰੋ, 50 ਕਰਾ ਲਓ, 55 ਕਰਾ ਲਓ, ਆਪਾਂ ਇਹਨੂੰ 47,000 ਦੀ ਦੇ ਦਾਂਗੇ।
ਬਾਈ ਕਹਿੰਦਾ ਮੁੱਲ ਕਰਾਉਣਾ ਜਿੰਨਾ ਮਰਜ਼ੀ ਕਰਾ ਲਓ, 47,000 ਦੀ ਝੋਟੀ ਆਪਾਂ ਦੇਣੀ ਆ ਕਹਿੰਦਾ।
ਕੋਈ ਫੋਲਟ ਨਹੀਂ, ਕੋਈ ਸਾਂਗ ਨਹੀਂ, ਕੱਲੇ ਕੱਲੇ।
ਥਣ ਤੁਹਾਨੂੰ ਆਪਾਂ ਚੈੱਕ ਕਰਾ ਦਿੰਨੇ ਆਗੇ। ਪੂਰੇ ਚੰਗੇ ਚਾਰੇ ਨਿਖੜਵੇਂ ਥਣ ਆ, ਕੋਈ ਫੋਨ ਸ਼ਾਂਕ ਨਹੀਂ ਹੈਗੀ ਗੀ, ਕੱਲੇ ਕੱਲੇ ਥਣ ਆਗੇ। ਬਾਕੀ ਕੁਆਲਿਟੀ ਵਾਲੀ ਚੀਜ਼ ਲੱਗਦੀ ਹੈਗੀ। ਸਿੰਗਾਂ ਸੁੰਗਾਂ ਦੀ ਬਣਤਰ ਰਾਜੀ ਹੈਗੀ ਹੈਗੀ, ਕੱਦ ਕਾਠੀ ਪੂਰੀ ਚੰਗੀ ਆਈ, ਕੋਈ ਐ ਨਹੀਂ ਵੀ ਛੋਟੇ ਕੱਦ ਦੀ ਹੈਗੀ। ਡਿਮਾਂਡ ਕਹਿੰਦਾ ਬਾਈ, ਕਹਿੰਦਾ ਜਿੰਨੀ ਮਰਜ਼ੀ ਕਰਾ ਲਓ, 47,000 ਦੀ ਦੇਣੀ ਹੈਗੀ। ਪਿੰਡ ਬਾਈ ਦਾ ਪੂਹਲਾ ਗਾ। ਜਿਹੜੇ ਵੀਰ ਨੂੰ ਝੋਟੀ ਪਸੰਦ ਆਉਂਦੀ ਆ, ਬਾਈ ਨਾਲ ਸੰਪਰਕ ਕਰ ਲਿਓ। ਇੱਕ ਵਾਰੀ ਬਾਈ ਬਲਵੀਰ ਨੰਬਰ ਫੇਰ ਦੱਸ ਦੇ ਆਪਣਾ।
97809 ਜੀ।
ਹਾਂਜੀ।
80503 ਜੀ।
ਇਹ ਬਾਈ ਦਾ ਮੋਬਾਈਲ ਨੰਬਰ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ ਜੀ 9780905653। ਧੰਨਵਾਦ ਜੀ ਸਾਰੇ ਵੀਰਾਂ ਦਾ।